ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਮਾਨੇ ਜ਼ਿਲ੍ਹਾ ਸੰਗਰੂਰ ਦੇ ਹੜਪੀਟ ਪਿੰਡਾਂ ਦੀ 3.5 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ। ਇਹ ਰਾਸ਼ੀ ਹੜ੍ਹ ਕਾਰਨ ਨੁਕਸਾਨ ਚਲ ਰਹੇ ਕਿਸਾਨਾਂ ਲਈ ਵਸਨੀਕਾਂ ਦੀ ਮਦਦ ਲਈ ਦਿੱਤੀ ਗਈ ਹੈ। ਤੋਰੀ ਹਲਕਾ ਦੇ ਵਕਵਾਤ ਪਿੰਡਾਂ ਵਿੱਚ ਹੜਾ ਕਾਰਨ ਖੇਤਾਂ ਕਰਾਂ ਤੇ ਜ਼ਾਇਦਾਦ ਨੂੰ ਭਾਰੀ ਨੁਕਸਾਨ ਹੋਇਆ। ਇਸ ਮਦਦ ਤਹਿਤ ਹੜਪੀਟ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇਗੇ। ਜਿਸ ਨਾਲ ਉਹਨਾਂ ਨੂੰ ਕੁਝ ਹੱਦ ਤੱਕ ਆਰਥਿਕ ਰਾਹਤ ਮਿਲੇਗੀ। ਪੂਰਾ ਪੰਜਾਬ ਜਾਣਦਾਗਾ ਪੂਰੀ ਦੁਨੀਆ ਜਾਣਦੀ ਹੈ ਕਿ ਬਹੁਤ ਹੀ ਇਸ ਸਦੀ ਦੇ ਸਭ ਤੋਂ ਭਿਆਨਖੜ ਜੜੇ ਦੇਗੇ ਪਵਾਏ ਜਿਨ੍ਹਾਂ ਦੇ ਅੰਦਰ ਕਾਫੀ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਹੋਇਆ ਪਰ ਲੇਕਿਨ ਜਦੋਂ ਹੜ ਆਏ ਹੋਏ ਸੀ ਉਸ ਸਮੇਂ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਪੂਰੀ ਸਰਕਾਰ ਜਿਹੜੀ ਲੋਕਾਂ ਦੇ ਨਾਲ ਜਾ ਕੇ ਖੜੀ ਸੀ ਜਿੱਥੇ ਵੀ ਪਾਣੀ ਆਇਆ ਜਿੱਥੇ ਵੀ ਹੜ੍ਹ ਆਏ ਉਹਨਾਂ ਲੋਕਾਂ ਦੀ ਮਦਦ ਕੀਤੀ ਪੂਰੇ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਔਰ ਸਰਕਾਰ ਦੇ ਸਾਰੇ ਮੰਤਰੀ ਸਾਰੇ ਐਮ ਐਲ ਏ ਪੂਰੇ ਡਿਪਟੀ ਕਮਿਸ਼ਨਰ ਸਹਿਬਾਨ ਬਿਲਕੁਲ ਬੱਬਾ ਪਾਰਸੀ ਕਿਸੇ ਨੂੰ ਵੀ ਜੜਾ ਨੁਕਸਾਨ ਹੋਣ ਤੋਂ ਰੋਕਣ ਤੇ ਲਗਾਤਾਰ ਯਤਨ ਕਰ ਰਹੇ ਸੀ ਮੈਂ ਖਾਸ ਕਰਕੇ ਸਾਡੇ ਸੰਗਰੂਰ ਜਿਹੜੇ ਡਿਪਟੀ ਕਮਿਸ਼ਨਰ ਸਹਿਬਾਨ ਦਾ ਧੰਨਵਾਦ ਕਰਨਾ ਚਾਹੂਗਾ ਕਿ ਘੱਗਰ ਜਿਹੜੀ ਆ ਉਹ ਹਮੇਸ਼ਾ 747 ਜਿਹੜੀ ਆ ਪੁਆਇੰਟ ਤੇ ਜਾ ਕੇ ਬ੍ਰੀਚ ਕਰ ਦਿੰਦੇ ਸੀ ਹੁਣ ਤੱਕ ਦਾ ਇਤਿਹਾਸ ਆ ਕਦੇ ਵੀ 747 ਤੇ ਜਦੋਂ ਪਹੁੰਚਦੀ ਸੀ ਉਸੇ ਸਮੇਂ ਬ੍ਰੀਚ ਕਰ ਦਿੰਦੇ ਸੀ ਪਰ ਲੇਕਿਨ ਇਸ ਵਾਰ 751 752 ਤੱਕ ਜਿਹੜੀ ਆ ਉਹ ਕਗਰ ਦਰਿਆ ਜਿਹੜੀ ਆ ਉਹ 판 ਤੇ ਆਈ ਪਹੁੰਚੀ ਪਰ ਲੇਕਿਨ ਸਾਡੇ ਪ੍ਰਸ਼ਾਸਨ ਦਾ ਸਰਦਾਰ ਭਗਵੰਦ ਸਿੰਘ ਮਾਣ ਜੀ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਸਾਰੇ ਐਮਐਲਏ ਸਹਿਬਾਨ ਨੇ ਐਸਾ ਪ੍ਰਬੰਧ ਕੀਤਾ ਹੋਇਆ ਸੀਗਾ ਕਿ ਉਹ ਨਹੀਂ ਬ੍ਰੀਚ ਆਈ ਇਸ ਲਈ ਮੈਂ ਸਾਰੇ ਪ੍ਰਸ਼ਾਸਨ ਦਾ ਮਾਣ ਜੋ सीएम साहब दा भी ਧੰਨਵਾਦ ਕਰਨਾ ਚਾਹੂਗਾ ਕਿ ਬਿਲਕੁਲ ਜਿਲ੍ਹਾ ਸਮਰੂਰ ਜਿਹੜਾ ਉਹ ਸੇਫ ਰਿਹਾ ਪਰ ਫਿਰ ਵੀ ਕਾਫੀ ਸਾਰੀ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋਇਆ ਫਸਲ ਕਈ ਕਿ ਜਗ੍ਹਾ ਦੇ ਉੱਤੇ ਓਵਰਫਲੋ ਹੋ ਗਏ ਸੀ ਨਾਲੇ ਉਹਦੇ ਕਰਕੇ ਨੁਕਸਾਨ ਹੋਣ ਕਰਕੇ ਅੱਜ ਜਿਹੜੀ ਆ ਚੈੱਕ ਬੰਨਣ ਦੀ ਸ਼ੁਰੂਆਤ ਕੀਤੀ ਗਈ ਆ ਸਮਰੂਰ ਜਿਹੜੇ ਦੇ ਹਿੱਸੇ 3.5 ਕਰੋੜ ਦੀ ਪਹਿਲੀ ਜਿਹੜੀ ਕਿਸ਼ਤ ਆ ਅੱਜ ਅਸੀਂ 3.5 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਆ ਜਾਰੀ ਕੀਤੀ ਹੈਗੀ ਟੋਟਲ ਪੰਜਾਬ ਚ 209 ਕਰੋੜ ਰੁਪਏ ਦੀ ਟੋਟਲ ਅਮਾਤ ਜਿਹੜੀ ਆ ਉਹ ਆ ਜਾਰੀ ਹੋਈ ਆ ਇਹਦੇ ਨਾਲ ਮੈਂ ਸਮਝਦਾ ਕਾਫੀ ਹੱਦ ਤੱਕ ਸਾਡੇ ਕਿਸਾਨ ਭਰਾਵਾਂ ਨੂੰ ਗਰੀਬ ਲੋਕਾਂ ਨੂੰ ਇਹਨਾਂ ਦੀ ਘਰ ਮਿਲ ਗਈ ਟੈਗ ਸੌਰੀ ਉਹਨਾਂ ਨੂੰ ਲੀਫ ਮਿਲੂਗੀ ਇਸ ਤੋਂ ਬਿਨਾ ਆਉਣ ਵਾਲੇ ਸਮੇਂ ਜਿਉਂ-ਜਿਉਂ ਜਿਹੜੀਆਂ ਵੈਰੀਫਿਕੇਸ਼ਨ ਹੋ ਕੇ ਥੱਲੋ ਜਾਈ ਜਾਣਗੀਆਂ ਇਹ ਮੁਆਵਜ਼ਾ ਜਿਹੜਾ ਲਗਾਤਾਰ ਅਸੀਂ ਦਿੰਦੇ ਰਹਾਂਗੇ ਬਿਲਕੁਲ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਡਟ ਕੇ ਪੰਜਾਬ ਦੇ ਉਸ ਆਖਰੀ ਬੰਦੇ ਨਾਲ ਖੜੇ ਨੇਗੇ ਉਸ ਵਿਅਕਤੀ ਦਾ ਖੜੇ ਨੇਗੇ ਜਿਹਦਾ ਕੋਈ ਨਾ ਕੋਈ ਕਿਸੇ ਹੜ੍ਹ ਦੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਹੈ ਇਹ ਸਭ ਟੋਟਲ ਕਿੰਨੀ ਜਿਹੜੀ ਰਾਸ਼ੀ ਪੰਜਾਬ ਦੇ ਦੀ ਜਿਹੜੀ ਜਾਰੀ ਕੀਤੀ ਅੱਜ ਅਸੀਂ ਪਹਿਲੀ ਕਿਸ਼ਤ ਜਿਹੜੀ ਆ ਉਹ 200 ਲੱਖ ਕਰੋੜ ਦੀ ਜਾਰੀ ਕੀਤੀ ਆ ਜਿਹਦੇ ਵਿੱਚ 3.5 ਕਰੋੜ ਰੁਪਿਆ ਸਰਉੜ ਦੇ ਹਿੱਸੇ ਆਇਆਗਾ ਅੱਜ ਅਜਨਾਲੇ ਚ ਵੀ ਅੱਜ ਅਮਰਸਰ ਚ ਵੀ ਤਰਨਤਾਰ ਚ ਵੀ ਸਾਰੇ ਜਗ੍ਹਾ ਤੇ ਪੈਸੇ ਵੰਡਣ ਦੀ ਸ਼ੁਰੂਆਤ ਹੋ ਗਿਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿਣੀ ਤੇ ਕਥਨੀ ਦੇ ਪੱਕੇ ਨੇਗੇ ਉਹਨਾਂ ਨੇ ਕਿਹਾ ਸੀਗਾ ਕਿ 30 ਦਿਨਾਂ ਚ ਮੁਆਵਜ਼ਾ ਜਿਹੜਾ ਉਹ ਬੰਨਣ ਦਾ سلسلہ جاری ਹੋ ਜੂਗਾ ਉਹਦੀ ਸ਼ੁਰੂਆਤ ਹੋ ਜੂਗੀ ਅਸੀਂ ਉਹਦੀ ਸ਼ੁਰੂਆਤ ਆਲਰੇਡੀ ਤਿੰਨ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਜੀ ਖੁਦ ਅਜਰਾਲੇ ਜਾ ਕੇ ਕਰਕੇ ਆਏ ਨੇਗੇ ਸੋ ਅੱਜ ਉਹਦੀ ਸ਼ੁਰੂਆਤ ਹੋਈ ਆ ਇੱਕ ਵੱਡੀ ਗੱਲ ਆ ਕਿ ਜਿਹੜਾ ਕੱਚਾ ਮਕਾਨ ਸੀ ਕੱਚੇ ਮਕਾਨ ਦੇ ਅੱਗੇ 4000 ਰੁਪਏ ਮਿਲਦੇ ਸੀ ਜੇ ਢਾਹ ਜਾਂਦਾ ਸੀ ਪੱਕੇ ਮਕਾਨ ਦੇ 6000 ਰੁਪਏ ਮਿਲਦੇ ਸੀਗੇ ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਫੈਸਲਾ ਕੀਤਾ ਕਿ ਹਰੇਕ ਕਰ ਨੂੰ ਚਾਹ ਕੱਚਾ ਚਾਹ ਪੱਕਾ 40000 ਰੁਪਏ ਜਿਹੜਾ 40000 ਰੁਪਏ ਮਿਲੂਗਾ ਜਿਹਦਾ ਘਟਿਆ ਗਿਆ ਇਹ ਬਹੁਤ ਵੱਡਾ ਫੈਸਲਾ ਹੈਗਾ ਫੈਸਲਾ 40% ਦੀ ਉਸਦੀ ਦਾ ਕੀ ਹੱਲ ਹੋਏਗਾ ਹਾਂ ਸੋ ਜਿਹੜਾ ਕੱਚਾ ਮਤਲਬ ਅੱਧਾ ਡਿਗਿਆ ਤਰੇਡ ਆ ਗੋਦੀ ਗੱਲ ਕਰਦੇ ਆਂਗੇ ਇਸ ਤੋਂ ਬਿਨਾ ਜਿਹੜਾ ਕਿਸਾਨ ਆ ਉਹਦੇ ਲਈ ਵੀ ਸੈਂਟਰ ਸਰਕਾਰ ਜੋ ਕੁਝ ਮਰਜ਼ੀ ਕਹੀ ਜਾਵੇ ਉਹਦੇ ਲਈ ਵੀ ਅਸੀਂ 20000 ਕਰੋੜ ਰੁਪਏ ਜਿਹੜਾ ਉਹ ਪਰ ਇਕੜ ਅਸੀਂ ਦੇ ਰਹਾਂਗੇ ਜਿਹਦੇ ਵਿੱਚੋਂ 15900 ਰੁਪਿਆ ਪੰਜਾਬ ਸਰਕਾਰ ਜਿਹੜਾ ਉਹ ਦੇ ਰਹੀ ਆ ਸੋ ਦੂਜੇ ਪਾਸੇ ਸੈਂਟਰ ਸਰਕਾਰ ਆ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ ਮੋਦੀ ਸਾਹਿਬ ਆਏ ਪਰ ਲੇਕਿਨ ਪੰਜਾਬ ਦਾ ਧੋਖਾ ਕਰਕੇ ਚਲੇ ਗਏ 1600 ਕਰੋੜ ਰੁਪਏ ਰਕਮ ਐਨਾਨਸ ਕੀਤੀ ਕਿ ਸਪੈਸ਼ਲ ਪੈਕੇਜ ਪੰਜਾਬ ਨੂੰ ਦੇਵਾਂਗੇ ਉਹਦੇ ਚੋਂ ਇੱਕ ਹੁਣ ਤੱਕ 1 ਰੁਪਿਆ ਜਿਹੜਾ ਉਹ ਪੰਜਾਬ ਦੇ ਖਜ਼ਾਨੇ ਚ ਨਹੀਂ ਆਇਆ ਜਿਹੜਾ 240 ਕਰੋੜ ਦੀ ਕਿਸਤ ਆਈ ਉਹ ਜਿਹੜਾ ਆਲਰੇਡੀ ਬਜਟ ਹਰ ਇੱਕ ਸਾਲ ਆਉਂਦਾਗਾ ਉਹਦੀ ਕਿਸ਼ਤ ਭੇਜ ਕੇ ਕਹਿੰਦੇ ਅਸੀਂ ਪੈਸੇ ਭੇਜਦੇ ਸੋ ਮੈਂ ਕੇਂਦਰ ਸਰਕਾਰ ਨੂੰ ਇੱਕ ਵਾਰ ਫੇਰ ਬੇਨਤੀ ਕਰਦਾਗਾ ਕਿ ਸਾਡਾ ਜਿਹੜਾ 1600 ਕਰੋੜ ਰੁਪਏ ਬਕਾਇਆਗਾ ਉਹ ਤਾਂ ਭੇਜ ਦਿਓ ਭਾਈ ਅਸੀਂ ਤੁਹਾਡੇ ਕੋਲ 20000 ਕਰੋੜ ਰੁਪਏ ਦੀ ਮੰਗ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਜੀ ਨੇ ਕੀਤੀ ਸੀਗੀ ਉਸ 20000 ਕਰੋੜ ਰੁਪਏ ਤੋਂ 1600 ਕਰੋੜ ਮੰਨੇ ਪਰ ਲੇਕਿਨ ਉਹ 1600 ਕਰੋੜ ਰੁਪਏ ਚੋਂ ਵੀ ਇੱਕ ਪੈਸਾ ਜਿਹੜਾ ਅੱਜ ਤੱਕ ਖਜ਼ਾਨੇ 'ਚ ਨਹੀਂ ਆਇਆ ਕਿਉਂਕਿ ਮੈਂ ਪੰਜਾਬ ਦਾ ਫਾਈਨਾਂਸ ਮਿਨਿਸਟਰ ਹਾਂ ਇਸ ਗੱਲ ਕਰਕੇ ਬਾਖੂਬੀ ਦੇ ਨਾਲ ਬڑے ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ ਜਿਹੜਾ 240 ਕਰੋੜ ਰੁਪਏ ਆ ਉਹ ਜਿਹੜਾ ਐਨੂਅਲ ਬਜਟ ਹੁੰਦਾਗਾ ਜਿਹੜਾ ਸਾਲਾਨਾ ਬਜਟ ਹੁੰਦਾ ਕੇਂਦਰ ਸਰਕਾਰ ਦਾ ਉਹਦੇ ਚ ਕਿਸਾ ਆਇਆ ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਨਾਲ ਧੋਖਾ ਨਹੀਂ ਕਰਨਾ ਚਾਹੀਦਾ ਪੰਜਾਬ ਨਾਲ ਅਣਿਆ ਨਹੀਂ ਕਰਨਾ ਚਾਹੀਦਾ ਹਮੇਸ਼ਾ ਹੀ ਪੰਜਾਬ ਨੇ ਪੰਜਾਬੀ ਲੋਕਾਂ ਨੇ ਪੰਜਾਬ ਦੇ ਵਸਿੰਦਿਆਂ ਨੇ ਹਮੇਸ਼ਾ ਹੀ ਦੇਸ਼ ਦਾ ਡਟ ਕੇ ਸਾਥ ਦਿੱਤਾ ਚਾਹੇ 225 ਦੀ ਲੜਾਈ ਦੀ ਗੱਲ ਕਰ ਲਈਏ ਮਈ ਚ ਤੁਹਾਨੂੰ ਸਭ ਨੂੰ ਪਤਾ ਕਿ ਪਾਕਿਸਤਾਨ ਨਾਲ ਲੜਾਈ ਲੱਗੀ ਪੰਜਾਬ ਦੇ ਲੋਕ ਡਟ ਕੇ ਖੜਗੇ ਦੇਸ਼ ਦੇ ਨਾਲ ਕਿੰਨੇ ਜਿਹੜੇ ਨੇ ਡਰੋਨ ਆਏ ਕਿੰਨੇ ਜਿਹੜੀਆਂ ਮਜ਼ਾਈਲਾ ਆਆਂ ਪੰਜਾਬ ਦੇ ਲੋਕਾਂ ਨੇ ਸੀ ਨਹੀਂ ਕੀਤੀ ਉਹ ਡਟ ਕੇ ਦੇਸ਼ ਦਾ ਸਾਥ ਦਿੱਤਾ ਔਰ ਬਾਹਰ ਦੀ جنگ ਦੀ ਗੱਲ ਕਰ ਲਈਏ 71 ਦੀ جنگ ਦੀ ਗੱਲ ਕਰ ਲਈਏ 65 ਦੀ جنگ ਦੀ ਗੱਲ ਕਰ ਲਈਏ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਅਤਵਾਦ ਆਇਆ ਉਸ ਸਮੇਂ ਦੇਸ਼ ਦਾ ਸਾਥ ਦਿੱਤਾ ਪਰ ਲੇਕਿਨ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਮਤਰੇਈ ਮਾਲ ਅਸਲੂ ਕਰ ਰਹੀ ਆ ਜャ ਨਹੀਂ ਹੋਣਾ ਚਾਹੀਦਾ ਇਹ ਉਹਦਾ ਬੀਜੇਪੀ